ਨਮਸਕਾਰ ਜੀ, welcome Samana Today news. Samana ਦੀ ਸਬਜ਼ੀ ਮੰਡੀ ਵਿਖੇ ਰੇਹੜੀ ਅਤੇ ਫੜੀਆਂ ਵਾਲਿਆਂ ਨੇ ਅੱਜ ਹੜਤਾਲ ਕਰ ਦਿੱਤੀ। ਵਿੱਕੀ ਕੁਮਾਰ ਅਤੇ ਅਸ਼ਵਨੀ ਨੇ ਦੱਸਿਆ ਕਿ ਮਾਰਕੀਟ ਕਮੇਟੀ ਵਾਲੇ ਸਾਡੇ ਲੱਗ ਰਹੀਆਂ ਰੇਹੜੀਆਂ ਅਤੇ ਫੜੀਆਂ ਨੂੰ ਹਟਾਉਣ ਲਈ ਕਹਿ ਰਹੇ ਹਨ। ਜੇਕਰ ਸਾਨੂੰ ਜਗ੍ਹਾ ਤੋਂ ਹਟਾਇਆ ਗਿਆ ਤਾਂ ਸਾਡਾ ਕਾਰੋਬਾਰ ਠੱਪ ਹੋ ਜਾਵੇਗਾ, ਸਾਡਾ ਪਰਿਵਾਰ ਭੁੱਖਾ ਮਰ ਜਾਵੇਗਾ। ਅਸੀਂ ਮਾਰਕੀਟ ਕਮੇਟੀ ਨੂੰ ਕਿਰਾਇਆ ਦੇ ਰਹੇ ਹਾਂ, ਸਾਡੇ ਕੋਲ ਕਿਰਾਏ ਦੀਆਂ ਰਸੀਦਾਂ ਵੀ ਹਨ। ਅੱਜ ਸਬਜ਼ੀ ਮੰਡੀ ਵਿੱਚ ਰੇਹੜੀ ਅਤੇ ਫੜੀਆਂ ਵਾਲੇ ਲੋਕਾਂ ਨੇ ਸਬਜ਼ੀ ਦੀ ਖਰੀਦ ਬਿਲਕੁਲ ਨਹੀਂ ਕੀਤੀ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਹੜਤਾਲ ਜਾਰੀ ਰੱਖਾਂਗੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਵਿੱਕੀ ਕੁਮਾਰ ਜੀ।
ਵਿੱਕੀ ਕੁਮਾਰ ਜੀ, ਤੁਸੀਂ ਅੱਜ ਹੜਤਾਲ ਕੀਤੀ ਹੋਈ ਆ?
ਹੜਤਾਲ ਸਰ ਤਾਂ ਕੀਤੀ ਹੈ, ਉਹਦੇ ਕੰਡਾ ਪਾਸ ਹੋਇਆ ਸਰਕਾਰ ਵੱਲੋਂ। ਅਸੀਂ ਇਹ ਚੀਜ਼ ਚਾਹੁੰਦੇ ਹਾਂ ਕੰਡਾ ਲਾਓ, ਕੋਈ ਦਿੱਕਤ ਨਹੀਂ ਹੈ। ਇਸ ਹਿਸਾਬ ਨਾਲ ਕੰਡਾ ਲਾਇਆ ਜਾਵੇ ਵੀ ਇਹਨਾਂ ਦਾ ਕੰਡਾ ਲੱਗ ਜਾਵੇ, ਸਾਡਾ ਕਾਰੋਬਾਰ ਚੱਲੀ ਜਾਵੇ। ਪਰ ਇਹ ਸਾਨੂੰ ਕਿਹਾ ਜਾਂਦਾ ਨੂੰ ਉਦੋਂ ਚੱਕਣਾ ਪਊਗਾ, ਹੋਰ ਪਾਸੇ ਭੇਜ ਦਿੰਦੇ। ਜਿੱਥੇ ਸਾਨੂੰ ਭੇਜਦੇ ਨੇ ਉੱਥੇ ਸਾਡਾ ਕੰਮ ਚੱਲਦਾ ਨਹੀਂ ਸੀ। ਤਿੰਨ ਚਾਰ ਵਾਰ ਪਹਿਲਾਂ ਵੀ ਜਾ ਚੁੱਕੇ ਹਾਂ ਉੱਥੇ, ਪਰ ਸਾਡਾ ਕੰਮ ਕਾਰ ਨਹੀਂ ਚੱਲਿਆ ਹੈਗਾ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਜਿੱਥੇ ਅਸੀਂ ਬੈਠੇ ਹਾਂ, ਸਾਨੂੰ ਇੱਥੇ ਸੈਟਿੰਗ ਕਰਾਈ ਜਾਵੇ ਸਾਡੀ। ਕੰਡਾ ਇਸ ਸਮਾਂ ਥੋੜੀ ਡਾਇਰੈਕਸ਼ਨ ਚੇਂਜ ਕਰ ਲੈਣਾ ਆਪਣੀ ਵੀ ਚਲੋ ਲਾਣ ਕੰਡਾ ਅਸੀਂ ਮਨਾ ਨਹੀਂ ਕਰਦੇ, ਸਰਕਾਰੀ ਜਗ੍ਹਾ ਤੇ ਸਾਡੀ ਵੀ ਵੀ ਮਤਲਬ ਸੈਟਿੰਗ ਹੋਏ, ਸਾਡਾ ਕਾਰੋਬਾਰ ਚੱਲੀ ਜਾਵੇ।
ਅਸ਼ਵਨੀ ਕੁਮਾਰ, ਸਟ੍ਰਾਈਕ ਕੀਤੀ ਅੱਜ?
ਸਟ੍ਰਾਈਕ ਇਸ ਕਰਕੇ ਕੀਤੀ ਹੈ ਕਿ ਸਾਡੇ ਜਗ੍ਹਾ ਦਿੱਤੀ ਜਾਵੇ। ਅਸੀਂ ਪੰਦਰਾਂ ਸੌ ਮਹੀਨਾ ਕਿਰਾਇਆ ਭਰਦੇ ਹਾਂ ਪਿਛਲੇ ਸੱਤ ਸਾਲ ਤੋਂ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਤੇ ਕੰਡੇ ਦੀ ਡਾਇਰੈਕਸ਼ਨ ਚੇਂਜ ਕੀਤੀ ਜਾਵੇ। ਇੱਕ ਕੰਡਾ ਪਹਿਲਾਂ ਵੀ ਹੈ ਪੁਰਾਣਾ, ਉਹ ਵੀ ਠੀਕ ਕਰਾਇਆ ਜਾਵੇ ਤੇ ਸਾਨੂੰ ਇੱਥੇ ਹੀ ਐਡਜਸਟ ਕੀਤਾ ਜਾਵੇ ਤਾਂ ਕਿ ਅਸੀਂ ਦੁਕਾਨਦਾਰ ਆਪਣਾ ਪਰਿਵਾਰ ਪਾਲ ਸਕੀਏ। ਪਿਛਲੇ।